ਭਾਰਤੀ ਜਨਤਾ ਪਾਰਟੀ ਵੱਲੋਂ ਸਮਰਾਲਾ ਵਿਖੇ ਕੀਤੀ ਗਈ ਰੈਲੀ ਵਿੱਚ ਭਾਜਪਾ ਦੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਪੰਜਾਬ ਭਾਜਪਾ ਦੇ ਆਗੂ ਅਨਿਲ ਸਰੀਨ, ਸੁਰਜੀਤ ਕੁਮਾਰ ਜਿਆਣੀ ਵਜੋਂ ਦਿੱਗਜ ਆਗੂਆਂ ਨੂੰ ਘਰ ਤੇ ਜਨਤਾ ਪਾਰਟੀ ਵਿੱਚ ਸ਼ਾਮਲ ਕਰਵਾਇਆ। ਇਸ ਦੌਰਾਨ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਪੱਤਰਕਾਰ ਨਾਲ ਗੱਲਬਾਤ ਦੌਰਾਨ ਪੰਜਾਬ ਵਿੱਚ ਹੜ੍ਹਾਂ ਵਰਗੀ ਸਥਿਤੀ ਉੱਤੇ ਬੋਲਦਿਆਂ ਕਿਹਾ ਕਿ ਸਿਆਸਤ ਛੱਡ ਕੇ ਇਕੱਠੇ ਹੋ ਕੇ ਪੰਜਾਬ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਮਿਲਣ ਦਾ ਸਮਾਂ ਲੈ ਕੇ ਪੰਜਾਬ ਲਈ ਵਿਸ਼ੇਸ਼ ਰਾਹਤ ਪੈਕੇਜ ਦੀ ਮੰਗ ਕੀਤੀ ਜਾਵੇ ਤੇ ਉਹਨਾਂ ਨਾਲ ਉਹ ਖੁਦ ਵੀ ਜਾਣ ਨੂੰ ਤਿਆਰ ਨੇ। ਬਿੱਟੂ ਨੇ ਆਮ ਆਦਮੀ ਪਾਰਟੀ ਤੇ ਤੰਜ ਕੱਸਦਿਆਂ ਕਿਹਾ ਕਿ ਪਹਿਲਾਂ ਪਾਣੀ ਤੇ ਰਾਜਨੀਤੀ ਕੀਤੀ ਅਤੇ ਹਰਿਆਣਾ ਪੰਜਾਬ ਦਾ ਭਾਈ ਹੈ ਅਤੇ ਉਸ ਨਾਲ ਇਹੀ ਰਿਸ਼ਤੇ ਖਰਾਬ ਕਰ ਦਿੱਤੇ, ਜਦੋਂ ਕਿ ਉਸੇ ਦਾ ਖਮਿਆਜ਼ਾ ਭੁਗਤ ਰਹੇ ਹਾਂ।
ਸਾਰੇ ਸਾਡੇ ਪੇਂਡੂ ਹਲਕੇ, ਖਾਸ ਤੌਰ ਤੇ ਨੌਜਵਾਨ ਕਹਿ ਰਹੇ ਸੀ, ਮੈਂ ਕਿਹਾ ਵੀ ਐਡਾ ਇਕੱਠ ਕਰਨਾ ਬੜਾ ਔਖਾ ਹੈ, ਅਸੀਂ ਤਾਂ ਸੋਚਿਆ ਨਹੀਂ ਸੀ ਵੀ ਤੁਸੀਂ ਮੰਡੀ 'ਚ ਇਕੱਠ ਕਰ ਸਕਦੇ ਹੋ। ਮੈਂ ਕਹਿ ਰਿਹਾ ਸੀ ਕਿਸੇ ਹਾਲ 'ਚ ਰੱਖ ਲਓ। ਉਹ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਮਜ਼ਦੂਰਾਂ ਦੇ ਪੁੱਤ ਹਾਂ, ਤੇ ਸਾਡੇ ਲਈ ਇਹੋ ਜਿਹੇ ਮੈਦਾਨ, ਇਹੋ ਜਿਹੇ ਸ਼ੈੱਡ ਭਰਨੇ ਕੋਈ ਔਖੇ ਨਹੀਂ। ਤੇ ਜਦੋਂ ਤੁਹਾਨੂੰ ਪਤਾ ਇਹ ਪਾਰਟੀ ਦੇ ਕਿਸੇ ਦੇ ਕਰੇ ਤੇ ਨਹੀਂ ਹੁੰਦਾ, ਪਾਰਟੀਆਂ ਤਾਂ ਲੱਗੀਆਂ ਰਹਿੰਦੀਆਂ, ਪਰ ਜਦੋਂ ਆਪ ਮੁਹਾਰੇ ਲੋਕ ਮਨ ਬਣਾ ਦੇਣ ਮੋਦੀ ਜੀ 'ਚ ਬਈ ਨਹੀਂ, ਕੇਂਦਰ ਦੀ ਸਰਕਾਰ, ਮੋਦੀ ਜੀ ਦੀ ਸਰਕਾਰ ਪੰਜਾਬ 'ਚ ਅਸੀਂ ਲੈ ਕੇ ਆਉਣੀ ਹੈ, ਡਬਲ ਇੰਜਨ ਚਲਾਉਣਾ ਹੈ, ਉਹ ਅੱਜ ਉਹ ਸੰਕੇਤ ਨੇ ਜਿਹੜੇ ਇੱਕ ਸਵਾ ਸਾਲ ਪਹਿਲਾਂ ਹੀ ਉਹ ਸੰਕੇਤ ਆ ਜਿਹੜੇ ਮਿਲਣ ਲੱਗੇ। ਇਹ ਰਿਪੋਰਟਾਂ ਇਹ ਰਿਪੋਰਟਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਚੈਨ ਕਰ ਰਹੀਆਂ। ਉਹ ਸਾਡੇ ਕੈਂਪ ਜਿਹੜੇ ਪਿੰਡਾਂ 'ਚ ਲੱਗੇ, ਸਕੀਮਾਂ ਲੈ ਕੇ ਉਹ।